ਹਾਂ ਜੀ ਕਹਿਦੇ ਨਾ ਮੇਰਾ ਉਤੋਂ 메인 게ਟ ਤੋਂ ਅੰਦਰ ਆਏ ਆਕੇ ਆ ਦਰਵਾਜਾ ਬੰਦ ਕੀਤਾ ਪਹਿਲਾਂ ਵਿੰਗ 게ਟ ਬੰਦ ਕੀਤਾ ਮੈਂ ਇੱਥੇ ਬੈਠਾ ਸੀਗਾ ਜੀ ਇੱਥੇ ਮੇਰੀ ਲੜਕੀ ਖੜੀ ਸੀ ਅਸਿਸਟੈਂਟ ਮੇਰੀ ਤੇ ਇੱਥੋਂ ਆਕੇ ਮੇਰੇ ਇੱਥੇ ਗਲੋਹੀ ਦੀ ਵੱਡੀ ਜੀ ਉਹਨਾਂ ਕੋਲ ਸੀਗੀ ਦਾੰਦ ਜਿਹਨੂੰ ਕਹਿੰਦੇ ਹੁੰਦੇ ਹੋ ਤਿੱਖੀ ਜੀ ਸੀਗੀ ਇੱਥੋਂ ਮੇਰੇ ਇੱਥੇ ਲਾਤੀ ਉਹਨੇ ਕਹਿੰਦਾ ਜੋ ਕੁਝ ਹੈਗਾ ਰੱਖ ਦੇ ਉੱਥੇ ਤੇ ਰੱਖਣ ਦਾ ਮੌਕਾ ਕਿਦਾਂ ਸਿੱਥੋਂ ਇਹਨਾਂ ਦੋ ਬੰਦੇ ਸੀਗੇ ਦੋ ਜਿਹਨੇ ਇੱਥੋਂ ਦਾ ਡਰਾਅਰ ਖੋਲਿਆ ਇਹ ਚੋਂ ਸਾਰੇ ਪੈਸੇ ਉਹ ਸਾਰੇ ਇਕੱਠਾ-ਉਕੱਠਾ ਕੀਤਾ ਸਾਰਾ ਕੱਢ ਕੇ ਲੈ ਗਏ ਇੱਥੋਂ अच्छा जी तो फेर है मेरे बटुए ने जेब तो तलाशी ले अच्छा जी सारा मेरा खाली कर गए कागज कागज ਛੱਡ ਗਏ بس ਤੇ ਸਰ ਅੰਦਰ ਵੀ ਕੋਈ ਸੀਸੀਟੀਵੀ ਨਹੀਂ ਲੱਗੀ ਬਾਹਰ ਵੀ ਨਹੀਂ ਲੱਗੀ ਸਰ ਸਾਰੇ ਖਰਾਬ ਹੋਏ ਹੋਏ ਨਾ ਉਹ ਡੀਵੀਆਰ ਖਰਾਬ ਹੋਇਆ ਹੋਇਆ ਹੁਣ ਆ ਭਾਈ ਸਾਹਿਬ ਤਾਂ ਹੀ ਮੈਂ ਬੁਲਾਇਆ ਸੀਗਾ ਸੀਸੀਟੀਵੀ ਆਏ ਹੋਏ ਆ ਹੁਣ ਪਰ ਉਹ ਵੀ ਹੁਣ ਕੀ ਕਰਨ ਚਾਰੇ ਡਾਕਟਰ ਸਾਹਿਬ ਕਿੰਨੇ ਦਿਨਾਂ ਤੋਂ ਜਿਹੜੀ ਇਹ ਚੀਜ਼ ਖਰਾਬ ਸੀ ਤੁਹਾਡੇ ਚੰਦ 15 20 ਦਿਨ ਹੋ ਗਏ ਹੁਣ ਜੀ ਸਰ ਕਿਤਨੇ ਕਿਤੇ ਨਗਹਿਲੀ ਨਗਹਿਲੀ ਦੇ ਕੋਈ ਮੈਂ ਆਪਣੇ ਘਰ ਦੇ ਵਿੱਚ ਬੈਠਾ ਮੈਂ ਘਰ 'ਚ ਬੈਠਾ ਸੇਫ ਨਹੀਂ ਹੈਗਾ ਜੀ ਹੋਣ ਘਰ ਦੇ ਵਿੱਚ ਵੀ ਉਹਨਾਂ ਕੋਲ ਕੈਮਰੇ ਲਗਾਣੇ ਪੈਣਗੇ ਮਤਲਬ ਤਾਂ ਸੇਫਟੀ ਹੈ ਆਪਣੀ ਕਿੱਧਰ ਦੇਸ਼ ਜਾ ਰਿਹਾ ਜੀ ਆਪਣਾ ਕੀ ਮੰਗ ਕਰਦੇ ਹੁਣ ਦੇਖੋ ਜੀ ਬੰਦੇ ਫੜਨੇ ਚਾਹੀਦੇ ਹੈਗਾ ਇਹਦਾ ਸਟ੍ਰਿਕਟ ਟੈਕਚਰ ਹੋਣਾ ਚਾਹੀਦਾ ਦੇ ਮਸਟ ਬੀ ਪੁੱਟ ਮੈਂ ਹੈਂਡ ਦਾ ਬਾਰਸ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਜੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਹੁਣ ਤੁਸੀਂ ਦੱਸਿਆ ਤੁਹਾਨੂੰ ਪੁਲਿਸ ਵਾਲੇ ਆਏ ਜੀ ਮੈਂ ਉੱਤੇ ਉਹ ਰਿੰਗ ਕੀਤੀ ਸੀਗੀ ਤੇ ਪੁਲਿਸ ਵਾਲੇ ਆਏ ਹੋ ਕਰ ਰਹੇ ਸੀ ਤਵਕੀਸ਼ ਕਰ ਰਹੇ ਹੈ ਹਾਂ ਜੀ ਸਰ ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣਾ ਹੈ ਤੇ ਡਾਕਟਰ ਸਾਹਿਬ ਦੀ ਬਾਹਰ ਕੁੰਡੀ ਲੱਗੀ ਪੈਣ ਤੋਂ ਪਹਿਲਾਂ ਭਾਈ ਸਾਹਿਬ ਆਏ ਇਹਨਾਂ ਨੇ ਕੁੰਡੀ ਖੋਲ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋ ਡਰਾੜ ਸੀਗੇ ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35000 ਜੇ 40000 ਰੁਪਏ ਸੇਲ ਸੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ ਔਰ ਇਹ ਬੰਦੇ ਦਾ ਕਹਿਣਾ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸੇ ਇਸ ਜਿਹੜਾ ਹੋ ਰਿਹਾ ਕੰਮ ਇਹ ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕਸ ਕੇ ਰੱਖੋ ਇਹਨਾਂ ਨੂੰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ ਬਾਕੀ ਆ ਵੀਰ ਦੀ ਦੱਸਣਗੇ ਜੀ ਕੁੰਡੀ ਖੋਲੀ ਲੈਣਾ ਜੀ ਜਦ ਮੈਂ ਨਾ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ ਡਾਕਟਰ ਕੋਲੋਂ ਸਾਫ ਕੋ ਦਵਾਈ ਲੈਣ ਆਇਆ ਤੇ ਨਾ ਦੇਖਿਆ ਜਦੋਂ ਅੰਦਰ ਸਹਮੇ ਹੋਏ ਆ ਪਰ ਮੈਂ ਜਦੋਂ ਅੰਦਰ ਗਿਆ ਤੇ ਮੈਨੂੰ ਇਸ਼ਾਰਾ ਕਰਨੇ ਕੁੰਡੀ ਖੋਲੋ ਮੈਂ ਦੇਖਿਆ ਕੁੰਡੀ ਲੱਗੀ ਹੋਈ ਜੇ ਕੁੰਡੀ ਖੋਲੀ ਤੇ ਬਿਲਕੁਲ ਸਹਮੇ ਹੋਏ ਸੀਗੇ ਕੁੰਡੀ ਖੋਲਤੀ ਫਿਰ ਮੈਂ ਦਵਾਈ ਲੈਣ ਤੇ ਕਰਾਇਆ ਫਿਰ ਦੱਸਿਆ ਕਿ ਆ ਬਾੜ ਦਾਤ ਹੋ ਗਈ ਆ ਮੈਂ ਇਹਨਾਂ ਨੂੰ ਪੁੱਛਿਆ ਕਿ ਕਿਹੜੇ ਪਾਸੇ ਚੋਰ ਗਏ ਆ ਪਰ ਮੈਂ 5 ਮਿੰਟ ਪਹਿਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੰਦਾ ਚੋਰ ਕਿੱਧਰ ਗਏ ਜਿਹਨਾਂ ਨੇ ਬਾਹਰ ਤੱਕ ਕੀਤੀ ਆ ਉਹ ਬਾਹਰ ਗੁੰਡੀ ਲਗਾ ਕੇ ਬਾਹਰ ਗੁੰਡੀ ਲਗਾ ਕੇ ਫਰਾਰ ਹੋ ਕੇ ਡੱਕ ਹਾਂਜੀ ਮੈਂ ਮੈਡੀਸ ਲੈਣ ਆਇਆ ਸੀਗਾ ਜੀ ਹਾਂਜੀ ਤੇ ਨਾਲੇ ਸਰ ਇੱਕ ਬੰਦਾ ਆਇਆ ਕਹਿਣਾ ਜੀ ਆਹ ਬੰਦਾ ਕਹਿੰਦਾ 10 ਵਈ ਅਸਲੀ ਇਹ ਰੋਡ ਮੈਂ ਮੋਬਾਈਲ ਕੋ ਬਹੁਤ ਛਿੰਨ ਛੋਰ ਹੁੰਦਾ ਹੈ ਪਰ ਸ਼ਾਸਨ ਕੀ ਕਮੀ ਸੇ ਇਹ ਹੁੰਦੇ ਹੈ ਰੋਜ਼ ਦੋ ਚਾਰ ਮੋਬਾਈਲ ਰੋਜ਼ ਛਿਨਾਤੇ ਇਸ ਰੋਡ 'ਤੇ ਖਜੂਰ ਦੇ ਬੀਤੀ ਜੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਸ ਜਿਹੜੇ ਵੀ ਇਹ ਬੰਦੇ ਆ ਉਹਨਾਂ ਨੂੰ ਤੁਰੰਤ ਫੜਾਇਆ ਜਾਏ ਜੀ ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ 'ਤੇ ਉਹ ਵੀ ਫੜੇ ਜਾਣ ਜੀ ਬੜੀ ਮਿਹਰਬਾਨੀ ਜੀ ਕਮਿਸ਼ਨਰ ਸਾਹਿਬ ਤੁਹਾਡੇ ਹੱਥ ਜੋੜ ਕੇ ਬੇਨਤੀ ਹੈ ਜੀ